ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਅੱਜ ਆਪਾਂ ਵਿਚਾਰ ਕਰਨੀ ਹੈ ਭਰਮ ਤੇ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਬਾਣੀ ਦਾ ਇੱਕ ਬਚਨ ਹੈ। ਸਤਿਗੁਰੂ ਜੀ ਕਹਿੰਦੇ, ਸਗਲ ਭਰਮ ਡਾਰ ਦੇ। ਨੌਵੇਂ ਪਾਤਸ਼ਾਹ ਦੀ ਬਾਣੀ ਦਾ ਬਚਨ ਹੈ, ਸਗਲ ਭਰਮ ਡਾਰ ਦੇ, ਗੋਬਿੰਦ ਕੋ ਨਾਮ ਲੇ, ਅੰਤ ਬਾਰ ਸੰਗ ਤੇਰੈ ਇਹ ਏਕ ਜਾਤ ਹੈ। ਹੇ ਮਨੁੱਖ, ਸਾਰੇ ਭਰਮ ਸੁੱਟ ਦੇ ਪਰਾਂ, ਵਗਾ ਕੇ ਮਾਰ, ਪਰਮੇਸ਼ਰ ਦਾ ਨਾਮ ਜਪ, ਅਖੀਰ ਨੂੰ ਤੇਰੇ ਉਹੀ ਨਾਲ ਜਾਣਾ। ਬਾਣੀ ਵਿੱਚ ਭਰਮ ਨੂੰ ਦੂਰ ਕਰਨ ਦੀ ਮਹਾਰਾਜ ਜੀ ਨੇ ਬਹੁਤ ਜ਼ਿਆਦਾ ਸਿੱਖਿਆ ਦਿੱਤੀ ਹੈ। ਸਾਡਾ ਮਨੁੱਖੀ ਸਮਾਜ, ਮਨੁੱਖੀ ਜੀਵਨ ਜਿੱਥੇ ਦੁਬਿਧਾ ਦਾ ਸ਼ਿਕਾਰ ਹੈ, ਕਈ ਦੋ ਬੇੜੀਆਂ ਦੇ ਸਵਾਰ ਹੈ, ਇੱਕ ਨਾਲੋਂ ਟੁੱਟੇ ਹੋਏ ਆ, ਇੱਕ ਪਰਮਾਤਮਾ ਨਾਲੋਂ, ਇੱਕ ਗੁਰੂ ਦੇ ਨਾਲੋਂ, ਕੱਚੇ ਨਾਲ ਜੁੜੇ ਹੋਏ, ਕੱਚੇ ਪਿੱਲਿਆਂ ਨਾਲ। ਕਈ ਤ੍ਰਿਸ਼ਨਾ ਦੇ ਰੋਗ ਦੇ ਸ਼ਿਕਾਰ ਹੈ, ਪਦਾਰਥਾਂ ਦੀ ਭੁੱਖ, ਦੁਨੀਆ ਦੀ ਮਾਣ ਵਡਿਆਈ, ਧਨ ਦੌਲਤ ਦੀ ਭੁੱਖ, ਇਸ ਰੋਗ ਦੇ ਸ਼ਿਕਾਰ ਹੈ। ਇਹ ਵੀ ਬਹੁਤ ਵੱਡਾ ਖਤਰਨਾਕ ਰੋਗ ਹੈ। ਕਈ ਹਉਮੈ ਦੇ ਸ਼ਿਕਾਰੀ ਹੈ ਵੀ ਮੈਂ ਵੱਡਾ ਹੈ, ਮੇਰੇ ਕੋਲੇ ਬੜੀ ਉੱਚੀ ਵੱਡੀ ਪਦਵੀ ਹੈ, ਵੱਡੇ ਮੇਰੇ ਕੋਲੇ ਅਹੁਦੇ ਹੈ, ਵੱਡੀ ਧਨ ਦੌਲਤ ਦਾ ਮੈਂ ਜ਼ਮੀਨ ਜਾਇਦਾਦ ਦਾ ਮਾਲਕ ਹੈ। ਕਈ ਹਉਮੈ ਦੇ ਸ਼ਿਕਾਰ ਹੀ ਹੈ। ਇਸੇ ਤਰ੍ਹਾਂ ਕਈ ਭਰਮ ਦੇ ਸ਼ਿਕਾਰ ਹੈ। ਕਈਆਂ ਨੂੰ ਭਰਮ ਪਿਆ ਹੋਇਆ। ਭਰਮ ਬੜਾ ਖਤਰਨਾਕ ਹੈ। ਮਹਾਰਾਜ ਸੱਚੇ ਪਾਤਸ਼ਾਹ ਭਗਤ ਰਵਿਦਾਸ ਜੀ ਦਾ ਜਿਸ ਤਰ੍ਹਾਂ ਬਚਨ ਆਉਂਦਾ ਵੀ ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਭਗਤ ਜੀ ਕਹਿੰਦੇ, ਉਹ ਭਾਈ ਇਹ ਜਿਹੜਾ ਭਰਮ ਹੈ, ਜਿਹੋ ਜਿਹਾ ਜੀਵ ਮੰਨੀ ਬੈਠੇ ਆ ਨਾ, ਉਸ ਤਰ੍ਹਾਂ ਦਾ ਹੁੰਦਾ ਨਹੀਂ। ਜਿਵੇਂ ਕਈ ਕਹਿ ਦਿੰਦੇ ਆ ਵੀ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਕੇਸ ਦਾੜ੍ਹੀ ਰੱਖਣ ਦੀ ਕੀ ਲੋੜ ਹੈ, ਬੰਦਾ ਦਾ ਮਨ ਸਾਫ਼ ਹੋਣਾ ਚਾਹੀਦਾ। ਇਹ ਸਾਰੇ ਭਰਮ ਹੈ ਸਾਡੇ ਅੰਦਰ। ਭਰਮ ਕਰਕੇ ਹੀ ਸਾਨੂੰ ਹੰਕਾਰ ਹੈ, ਭਰਮ ਕਰਕੇ ਸਾਡੇ ਅੰਦਰ ਸਿਆਣਪ ਹੈ, ਚਤੁਰਾਈ ਹੈ, ਚਲਾਕੀ ਹੈ, ਉਕਤੀਆਂ ਜੁਗਤੀਆਂ ਆਪਾਂ ਦਲੀਲਾਂ ਦਿੰਦੇ ਹਾਂ ਵੀ ਅਸੀਂ ਬੁੱਧੀਮਾਨ ਹੈ। ਅਸੀਂ ਗੁਰੂ ਨੂੰ ਤਾਂ ਸਿਆਣਾ ਸਮਝਦੇ ਨਹੀਂ, ਆਪਣੇ ਆਪ ਨੂੰ ਸਿਆਣਾ ਮੰਨੀ ਬੈਠੇ ਹਾਂ। ਇਹ ਵੀ ਭਰਮ ਹੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਜਿੰਨੇ ਚਿਰ ਤੱਕ ਮਨੁੱਖ ਸੰਗਤ ਨਾ ਕਰੇ, ਓਨੇ ਚਿਰ ਤੱਕ ਭਰਮ ਦੂਰ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ, ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਮਤਾ ਕੋਈ ਭਰਮ ਦੇ ਵਿੱਚ ਪੈ ਕੇ ਭੁੱਲ ਜੇ, ਭਰਮ ਭੁਲਾਉਂਦਾ ਹੈ, ਭਰਮ ਬੰਦੇ ਨੂੰ ਭਟਕਾਉਂਦਾ ਵੀ ਹੈ। ਮਨੁੱਖ ਭਰਮ ਦਾ ਸ਼ਿਕਾਰ ਹੋ ਕੇ, ਦੁਨੀਆ ਭਰਮ ਦੀ ਸ਼ਿਕਾਰ ਹੋ ਕੇ ਕਿਵੇਂ ਥਾਂ ਥਾਂ ਤੇ ਭਟਕਦੀ ਫਿਰਦੀ ਹੈ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਨੌਵੇਂ ਪਾਤਸ਼ਾਹ ਬਚਨ ਕਰਦੇ ਹੈ, ਸੁਖ ਕੈ ਹੇਤ ਬਹੁਤ ਦੁੱਖ ਪਾਵਤ। ਸੁਖ ਦੀ ਖਾਤਰ ਭਰਮ ਦੇ ਮਾਰੇ ਹੋਏ, ਪਤਾ ਹੀ ਨਹੀਂ ਸੁੱਖ ਹੈ ਕਿੱਥੇ, ਭਰਮ ਪੈ ਗਿਆ।
ਮਨੁੱਖਾਂ ਕੋਲੋਂ ਲੱਭਦੇ ਫਿਰਦੇ ਆ ਸੁੱਖ ਗੁਰੂ ਨੂੰ ਛੱਡ ਕੇ। ਇਸ ਲਈ ਭਰਮ ਵੀਰੋ ਬਹੁਤ ਖਤਰਨਾਕ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਖਾਲਸਾ ਖਾਸ ਕਹਾਵੈ ਸੋਈ, ਜਾ ਕੇ ਹਿਰਦੈ ਭਰਮ ਨਾ ਹੋਈ। ਇਸ ਲਈ ਭਗਤ ਕਬੀਰ ਜੀ ਤਾਂ ਪੁਕਾਰ ਪੁਕਾਰ ਕੇ ਕਹਿ ਰਿਹਾ, ਉਹ ਦੁਨੀਆ ਦੇ ਲੋਕੋ, ਆਪਣੇ ਮਨ ਦਾ ਭਰਮ ਦੂਰ ਕਰ ਲਓ ਜਿੰਨੀ ਜਲਦੀ ਹੋ ਸਕਦੀ ਹੈ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਇਸ ਲਈ ਆਪਣੇ ਮਨ ਦੀ ਭਟਕਣਾ ਦੂਰ ਕਰ ਦਿਓ। ਜੇ ਨੱਚਣਾ ਹੀ ਹੈ ਤੇ ਮੂੰਹ ਵੀ ਲੁਕਾਉਣਾ ਤੇ ਨੱਚਣਾ ਵੀ, ਇਹ ਗੱਲ ਕਿੱਧਰ ਨੂੰ ਗਈ? ਇਸ ਲਈ ਪ੍ਰਗਟ ਹੋ ਕੇ ਨੱਚੋ, ਜੇ ਨੱਚਣਾ ਤਾਂ ਫਿਰ ਨੱਚੋ। ਇਸ ਲਈ ਨਾਚ ਰੇ ਮਨ ਗੁਰ ਕੇ ਆਗੇ। ਹੁਣ ਤੁਸੀਂ ਕਹੋਗੇ ਨੱਚਣਾ ਕਿੱਥੇ ਹੈ? ਗੁਰੂ ਦੇ ਅੱਗੇ ਨੱਚੋ ਆ ਕੇ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਨੱਚਣਾ ਕੀ ਹੈ? ਗੁਰੂ ਦੀ ਸ਼ਰਨ ਵਿੱਚ ਪੈਣਾ, ਗੁਰੂ ਦੇ ਦੱਸੇ ਮਾਰਗ 'ਤੇ ਚੱਲਣਾ, ਗੁਰੂ ਦੀ ਮੱਤ ਧਾਰਨ ਕਰਨੀ, ਗੁਰੂ ਦੇ ਆਖੇ ਲੱਗਣਾ, ਜਿਹੜਾ ਕੁਝ ਗੁਰੂ ਕਹੇ ਉਹ ਕਰਨਾ, ਜਿਹੜੇ ਕੰਮਾਂ ਤੋਂ ਗੁਰੂ ਰੋਕੇ ਉਹ ਤੋਂ ਆਪਣੇ ਮਨ ਨੂੰ ਰੋਕ ਲੈਣਾ, ਆਗਿਆਕਾਰੀ ਬਣਨਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਆਹ ਤਾਂ ਮਨੁੱਖ ਫਲਾਨੇ ਦੇ ਆਖੇ ਨੱਚਦਾ ਫਿਰਦਾ, ਫਲਾਨੇ ਦੇ ਆਖੇ ਨੱਚਦਾ ਫਿਰਦਾ, ਉਹਦਾ ਆਗਿਆਕਾਰ ਹੁੰਦਾ ਉਹ। ਇਸ ਲਈ ਗੁਰੂ ਦੇ ਆਗਿਆਕਾਰੀ ਬਣੀਏ, ਫੇਰ ਸਾਡੇ 'ਤੇ ਕਿਰਪਾ ਹੋਣੀ ਹੈ। ਤੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਾਣੀ ਵਿੱਚ ਬਹੁਤ ਜ਼ਿਆਦਾ ਸਮਝਾਇਆ ਹੈ, ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਗੁਰੂ ਦੀ ਸੰਗਤ ਕਰੀਏ, ਗੁਰੂ ਦੀ ਸੰਗਤ ਮਨੁੱਖ ਦਾ ਭਰਮ ਦੂਰ ਕਰਦੀ ਹੈ। ਇੱਕੇ ਦਮ ਦੂਰ ਨਹੀਂ ਹੁੰਦਾ ਇਹ ਭਰਮ, ਹੌਲੀ ਹੌਲੀ ਦੂਰ ਹੁੰਦਾ ਹੈ, ਰੰਗ ਵੀ ਹੌਲੀ ਹੌਲੀ ਲੱਗਦਾ। ਜੇ ਕੋਈ ਮਨੁੱਖ ਕਹੇ ਵੀ 2-4 ਦਿਨ ਗੁਰਦੁਆਰੇ ਜਾਵਾਂ ਤੇ ਉਹ ਵੀ ਮੱਥਾ ਟੇਕ ਕੇ ਮੁੜ ਆਵੇ, ਕੋਈ ਕਥਾ ਨਹੀਂ ਸੁਣਨੀ, ਕੀਰਤਨ ਨਹੀਂ ਸੁਣਨਾ, ਬਾਣੀ ਨਹੀਂ ਪੜ੍ਹਨੀ, ਆਪਣੇ ਆਪ ਦੀ ਪੜਚੋਲ ਨਹੀਂ ਕਰਨੀ, ਵਿਚਾਰ ਨਹੀਂ ਕਰਨੀ, ਇਉਂ ਭਰਮ ਦੂਰ ਨਹੀਂ ਹੁੰਦਾ, ਇਉਂ ਭਰੋਸਾ ਨਹੀਂ ਬੱਝਦਾ, ਇਉਂ ਆਤਮਿਕ ਅਡੋਲਤਾ ਨਹੀਂ ਆਉਂਦੀ, ਸਾਡਾ ਅੰਦਰਲਾ ਟਿਕਦਾ ਨਹੀਂ, ਇਹ ਸਾਨੂੰ ਭਟਕਾਈ ਫਿਰਦਾ ਸਾਡਾ ਮਨ। ਇਸ ਲਈ ਭੱਬਾ ਭਰਮ ਮਿਟਾਵੋ ਆਪਣਾ। ਉਹ ਵੀਰੋ, ਜਿਨ੍ਹਾਂ ਨੂੰ ਭਰਮ ਪਿਆ ਹੋਇਆ ਵੀ ਗੁਰੂ ਤੋਂ ਬਗੈਰ ਹੀ ਅਸੀਂ ਪਾਰ ਉਤਰ ਜਾਂਗੇ, ਇਹ ਦੂਰ ਕਰ ਲਓ ਜਿੰਨੀ ਜਲਦੀ ਹੋ ਸਕਦੀ ਹੈ। ਭੱਬਾ ਭਰਮ ਮਿਟਾਵੋ ਆਪਣਾ, ਆਇਆ ਸੰਸਾਰ ਸਗਲ ਹੈ ਸੁਪਨਾ। ਅੱਗੇ ਉਹ ਸੰਸਾਰ ਦਾ ਹੀ ਭਰਮ ਪਿਆ ਹੋਇਆ। ਸੰਸਾਰ ਮਹਾਰਾਜ ਕਹਿੰਦੇ ਸੁਪਨੇ ਦੀ ਨਿਆਈਂ ਹੈ, ਇਹ ਪਤਾ ਹੀ ਨਹੀਂ ਕਦੋਂ ਟੁੱਟ ਜਾਣਾ ਸੁਪਨਾ, ਅੱਖ ਬੰਦ ਹੋ ਜਾਣੀ ਹੈ, ਖੁੱਲ੍ਹੀ ਅੱਖ ਦਾ ਸੁਪਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਭਰਮ ਪੈ ਗਿਆ ਤੁਹਾਨੂੰ ਵੀ ਇਹਨੂੰ ਸੱਚ ਸਮਝ ਕੇ ਇਹਦੇ ਨਾਲ ਜੁੜੇ ਬੈਠੇ ਆ ਤੁਸੀਂ, ਇਹ ਵੀ ਭਰਮ ਹੀ ਪਿਆ ਹੋਇਆ। ਭੱਬਾ ਭਰਮ ਮਿਟਾਵੋ ਆਪਣਾ, ਆਇਆ ਸੰਸਾਰ ਸਗਲ ਹੈ ਸੁਪਨਾ, ਭਰਮੇ ਸੁਰ ਨਰ ਦੇਵੀ ਦੇਵਾ। ਅਸੀਂ ਤਾਂ ਕਿਹਦੇ ਪਾਣੀਹਾਰ ਆ? ਵੱਡੇ ਵੱਡੇ ਦੇਵੀ ਦੇਵਤੇ, ਜੋਗੀ, ਬ੍ਰਹਮਾ ਵਰਗੇ ਵੀ ਇਸ ਭਰਮ ਦੇ ਵਿੱਚ ਪੈ ਕੇ ਖੁਆਰ ਹੋਏ ਆ। ਭਰਮੇ ਸਿੱਧ ਸਾਧਕ ਬ੍ਰਹਮੇਵਾ, ਭਰਮ ਭਰਮ ਮਾਨੁਖ ਡਹਕਾਏ, ਦੁੱਤਰ ਮਹਾ ਬਿਖਮੇ ਮਾਏ, ਗੁਰਮੁਖ ਭਰਮ ਭੈ ਮੋਹ ਮਿਟਾਇਆ। ਜਿਹੜੇ ਗੁਰੂ ਦੇ ਸਨਮੁਖ ਹੋ ਜਾਂਦੇ ਆ, ਗੁਰੂ ਨੂੰ ਆਪਾ ਭੇਟ ਕਰ ਦਿੰਦੇ ਆ, ਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਆ, ਗੁਰੂ ਦੇ ਦੱਸੇ ਮਾਰਗ 'ਤੇ ਚੱਲਦੇ ਆ, ਗੁਰੂ ਦੀ ਮੱਤ ਧਾਰਨ ਕਰ ਲੈਂਦੇ ਆ, ਉਹਨਾਂ ਦੇ ਅੰਦਰੋਂ ਭਰਮ ਦੂਰ ਹੁੰਦਾ ਹੈ। ਗੁਰਮੁਖ ਭਰਮ ਭੈ ਮੋਹ ਮਿਟਾਇਆ, ਨਾਨਕ ਤੇ ਪਰਮ ਸੁਖ ਪਾਇਆ। ਉਹਨਾਂ ਨੂੰ ਸੱਚੇ ਸੁੱਖ ਦੀ ਪ੍ਰਾਪਤੀ ਹੋ ਜਾਂਦੀ ਹੈ, ਉੱਚੀ ਅਵਸਥਾ ਦੇ ਮਾਲਕ ਬਣ ਜਾਂਦੇ ਆ, ਉੱਚਾ ਦਰਜਾ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਲਈ ਵੀਰੋ, ਭਰਮ ਜਿੰਨੀ ਜਲਦੀ ਹੋ ਸਕਦੀ ਹੈ ਉਹ ਦੂਰ ਕਰੋ, ਕੇਸ ਦਾੜ੍ਹਾ ਪ੍ਰਕਾਸ਼ ਕਰੋ। ਗੁਰੂ ਦੀ ਮੋਹਰ ਹੈ, ਇਹਦੀ ਬੇਅਦਬੀ ਨਾ ਕਰਾਓ, ਗੁਰੂ ਦੀ ਸੰਗਤ ਕਰੋ, ਗੁਰੂ ਵਾਲੇ ਬਣੋ, ਗੁਰਮਤਿ ਧਾਰਨ ਕਰੋ, ਮਨਮਤ ਦਾ ਤਿਆਗ ਕਰੋ। ਇਸ ਲਈ ਜੇ ਕੋਈ ਦੰਭੀ ਪਖੰਡੀ ਦੇ ਨਾਲ ਜੁੜਿਆ, ਉਹ ਭਾਈ ਆਪਣੇ ਮਨ ਦਾ ਭਰਮ ਦੂਰ ਕਰਕੇ ਪੂਰੇ ਗੁਰੂ ਦੇ ਲੜ ਲੱਗੋ। ਮਹਾਰਾਜ ਸੱਚੇ ਪਾਤਸ਼ਾਹ ਤੋਂ ਬਗੈਰ ਤੁਹਾਡਾ ਕਿਸੇ ਨੇ ਭਰਮ ਦੂਰ ਨਹੀਂ ਕਰਨਾ। ਤੋ ਸੱਚੇ ਪਾਤਸ਼ਾਹ ਦੇ ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਗੁਰੂ ਜੀ ਸਾਡੇ ਵੱਡੇ ਸਾਧ ਹੈ, ਜਿਨ੍ਹਾਂ ਨੇ ਆਪਣਾ ਗਿਆਨ ਦੇ ਕੇ ਪਤਾ ਹੀ ਨਹੀਂ ਕਿੰਨੇ ਸਾਧ ਬਣਾਤੇ, ਕਿੰਨਿਆਂ ਦੇ ਭਰਮ ਭੁਲੇਖੇ ਸ਼ੰਕੇ ਦੂਰ ਕਰਕੇ ਤੇ ਰੱਬ ਦੇ ਨਾਲ ਉਹਨਾਂ ਨੂੰ ਜੋੜਤਾ। ਜੇ ਵਿਚਾਰ ਚੰਗੇ ਲੱਗੇ ਤਾਂ ਕਮੈਂਟ ਕਰਕੇ ਦੱਸਿਓ, ਭੁੱਲਾਂ ਖਿਮਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।